ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਮੇਰੀ ਭੈਣ ਨੇ ਆਪਾਂ ਨੂੰ ਫੋਟੋ ਸੈਂਡ ਕੀਤੀ ਸੀ, ਮਾਡਲ ਪਿਕ, ਆਪਾਂ ਨੇ ਜਮਾਂ ਸੇਮ ਉਹਨੂੰ ਰੈਡੀ ਕਰਕੇ ਦਿੱਤਾ ਸੂਟ। ਸੂਟ ਦੀ ਫੁੱਲ ਲੁੱਕ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਸੂਟ ਆਪਾਂ ਨੇ ਰੈਡੀ ਕਰਕੇ ਦਿੱਤਾ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ, ਕਿਸ ਪ੍ਰਾਈਸ ਦੇ ਉੱਪਰ ਕੀਤਾ, ਕਿਸ ਫੈਬਰਿਕ ਦੇ ਉੱਪਰ ਕੀਤਾ ਐਂਡ ਕਿੰਨੇ ਪ੍ਰਾਈਸ ਦੇ ਵਿੱਚ ਕੀਤਾ। ਸੋ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਆਪਣੇ YouTube ਚੈਨਲ ਨੂੰ SUBSCRIBE ਵੀ ਕਰ ਲੈਣਾ ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਦੇ ਹਾਂ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਇਹ ਆਪਾਂ ਨੇ ਵੀਰੇ ਸੂਟ ਰੈਡੀ ਕੀਤਾ ਹੈਗਾ ਕੈਮਰਿਕ ਰਾਮ ਟੈਕਸ ਦੀ ਕੈਮਰਿਕ ਕਾਟਨ ਦੇ ਉੱਪਰ ਰੈਡੀ ਕੀਤਾ। ਬਹੁਤ ਹੀ ਸੋਹਣਾ ਸਟੱਫ ਆ ਇਹ ਵਾਲਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਘੇਰੇ ਦਾ ਵਰਕ ਹੋਇਆ। ਇਹ ਡਿਜ਼ਾਈਨ ਆਪਾਂ ਨੇ ਲਾਸਟ ਈਅਰ ਵੀ ਰੈਡੀ ਕੀਤਾ ਸੀ, ਇਸ ਵਾਰ ਫੇਰ ਆਪਣੇ ਕਸਟਮਰ ਦੀ ਡਿਮਾਂਡ ਦੇ ਉੱਪਰ ਰੈਡੀ ਕੀਤਾ ਸੀ। ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ, ਤੁਸੀਂ ਨੈਕ ਦਾ ਕੰਮ ਵੀ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ ਹੈ, ਬਹੁਤ ਸੋਹਣਾ ਨੈਕ ਦੇ ਉੱਪਰ ਵਰਕ ਹੋਇਆ ਹੋਇਆ ਤੇ ਘੇਰੇ ਦੇ ਉੱਪਰ ਵਰਕ ਹੋਇਆ। ਲੈਂਥ ਦਾ ਨੋ ਇਸ਼ੂ, ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ ਕਿਉਂਕਿ ਨੈਕ ਨੂੰ ਘਟਾ ਵਧਾ ਸਕਦੇ ਹੋ। ਲਾਈਕ ਜੇ ਕਿਸੇ ਨੇ ਤਰਤਾਲੀ, ਚੁਤਾਲੀ ਤੱਕ ਰੱਖਣੀ ਹੈ, ਤਰਤਾਲੀ ਤੱਕ ਰੱਖਣੀ ਹੈ ਤਾਂ ਇੰਨਾ ਕੁ ਫੋਲਡ ਹੋ ਜੂ। ਅਗਰ ਚੁਤਾਲੀ ਪੰਜ ਤੱਕ, ਛੇ ਤੱਕ ਰੱਖਣੀ ਹੈ ਤਾਂ ਉੱਪਰੋਂ ਇੰਨਾ ਕੁ ਜਿਹੜਾ ਜ਼ਿਆਦਾ ਹੋ ਜੂਗਾ ਜੀ। ਇਹਦੇ ਆਪਾਂ ਨੇ ਜਿਹੜਾ ਪੌਂਚਿਆਂ ਦੇ ਉੱਪਰ ਵੀ ਵਰਕ ਕੀਤਾ ਜੀ। ਪੌਂਚੇ ਆਪਾਂ ਨੇ ਸ਼ਰਟ ਦੇ ਨਾਲ ਕੱਢੇ ਨੇ, ਸ਼ਰਟ ਦੇ ਨਾਲ ਤਾਂ ਵਰਕ ਕੀਤੇ ਨੇ ਤਾਂ ਜੋ ਮਤਲਬ ਕਿ ਕਸਟਮਰ ਜਿਹੜਾ ਲੈਂਥ ਫੈਬਰਿਕ ਨਾ ਘਟੇ। ਆਈ ਮੀਨਸ ਕਹਿਣ ਦਾ ਮੀਨਿੰਗ ਇਹ ਹੈ ਵੀ ਜੇ ਆਪਾਂ ਸਾਈਡ 'ਤੇ ਬਾਹਾਂ ਕੱਢ ਦਿੰਦੇ ਹੁੰਦੇ ਹਾਂ ਨਾ, ਤਾਂ ਜਿਹੜਾ ਸ਼ਰਟ ਦੇ ਨਾਲੋਂ ਕੱਪੜਾ ਲਹਿੰਦਾ ਗਾ ਉਹ ਥੋੜ੍ਹਾ ਜਿਹਾ ਵੇਸਟ ਜਾਂਦਾ ਗਾ, ਕਿਉਂਕਿ ਜੇ ਨਾਲ ਪੌਂਚੇ ਕੱਢੇ ਹੁੰਦੇ ਨੇ ਤਾਂ ਕੱਪੜਾ ਬਿਲਕੁਲ ਵੀ ਵੇਸਟ ਨਹੀਂ ਜਾਂਦਾ, ਕਿਉਂਕਿ ਜਿੱਦਾਂ ਇੱਕ ਬਾਲਾ ਆਪਣਾ ਇੱਥੋਂ ਉਤਰ ਜੂਗਾ, ਕਈ ਬਾਲਾ ਕਹਿੰਦੇ ਨੇ, ਕਈ ਗੋਡੇ ਕਹਿ ਦਿੰਦੇ ਨੇ, ਇੱਕ ਆ ਉੱਪਰ ਸ਼ਰਟ ਦੀ ਬੈਕ ਸਾਈਡ ਨਾਲ ਆ ਜੂਗਾ। ਇਹਦੀਆਂ ਬਾਹਾਂ 'ਤੇ ਵੀ ਕੰਮ ਕੀਤਾ ਹੋਇਆ, ਪੌਂਚਿਆਂ 'ਤੇ ਵੀ ਕੰਮ ਕੀਤਾ ਹੋਇਆ ਹੈਗਾ। ਐਂਡ ਇਹਦਾ ਜਿਹੜਾ ਪ੍ਰਾਈਜ਼ ਹੈ, ਇਹ ਆਪਾਂ ਨੇ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਕਸਟਮਰ ਨੂੰ ਰੈਡੀ ਟੂ ਡਿਸਪੈਚ ਆ, ਰੈਡੀ ਕਰਕੇ ਦਿੱਤਾ। ਅਗਰ ਕੋਈ ਮੇਰੀ ਭੈਣ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੀ, ਦੁਪੱਟਾ ਵੀ ਰੈਡੀ ਕਰਵਾ ਸਕਦਾ। ਅਗਰ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕ ਲੈ ਸਕਦੇ ਹੋ ਜੀ। ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਮੇਰੀ ਭੈਣ ਆਪਾਂ ਨੂੰ ਆਪਣੀ ਫੈਬਰਿਕ ਦੇ ਕੇ ਗਈ ਸੀਗੀ। ਇਹ ਸੂਟ ਆਪਾਂ ਨੇ ਉਹਨਾਂ ਨੂੰ ਡਿਸਕਾਊਂਟ ਦੇ ਉੱਪਰ ਰੈਡੀ ਕਰਕੇ ਦਿੱਤਾ। ਇਹਦਾ ਮੈਂ ਪ੍ਰਾਈਜ਼ ਨਹੀਂ ਮੈਂਸ਼ਨ ਕਰਾਂਗੀ ਜੀ, ਕਿਉਂਕਿ ਕਈ ਵਾਰ ਨਾ ਸਾਡੇ ਦੋ ਫਰੇ ਤਿੰਨ ਸੂਟ ਲੱਗੇ ਹੁੰਦੇ ਨੇ, ਇੱਕ ਫਰੇਮ ਫ੍ਰੀ ਹੁੰਦਾ ਗਾ। ਅਚਾਨਕ ਸਾਨੂੰ ਕੋਈ ਉਹ ਤੋਂ ਸੂਟ ਆ ਜੇ ਵੀ ਜਾਂ ਸਾਡਾ ਕੋਈ ਕਸਟਮਰ ਸਾਨੂੰ ਕਹਿ ਦਿੰਦਾ ਵੀ ਇਹ ਇਹੀ ਡਿਜ਼ਾਈਨ ਸਾਡਾ ਲਗਾ ਦਿਓ, ਤਾਂ ਅਸੀਂ ਉਹ ਵਾਲਾ ਸੂਟ ਨਾ ਜਿਹੜਾ ਡਿਸਕਾਊਂਟ ਦੇ ਉੱਪਰ ਘੱਟ ਪ੍ਰਾਈਸ ਦੇ ਉੱਪਰ ਕਰ ਦਿੰਦੇ ਹੁੰਦੇ ਵੀ ਮਸ਼ੀਨ ਵੈਸੇ ਵੀ ਫ੍ਰੀ ਚੱਲਣੀ ਹੈਗੀ, ਤਾਂ ਕਰਕੇ ਅਸੀਂ ਜਿਹੜਾ ਉਹ ਘੱਟ ਪ੍ਰਾਈਸ ਦੇ ਉੱਪਰ ਕਰ ਦਿੰਦੇ ਹੁੰਦੇ ਹਾਂ। ਇਹ ਵਾਲਾ ਸੂਟ ਆਪਾਂ ਨੇ ਉਹ ਆਪਾਂ ਨੂੰ ਫੈਬਰਿਕ ਆਪਣਾ ਦੇ ਕੇ ਗਏ ਸੀ ਅਤੇ ਆਪਾਂ ਨੇ ਉਹਨਾਂ ਨੂੰ ਵਰਕ ਕਰਕੇ ਦਿੱਤਾ। ਬਹੁਤ ਹੀ ਸੋਹਣਾ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਵਗੈਰਾ ਚੈੱਕ ਕਰ ਸਕਦੇ ਹੋ। ਇਹ ਵੀ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈ। ਸੇਮ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਸਾਡੇ ਕੋਲ ਜਿਹੜਾ ਰੈਡੀ ਕਰਵਾ ਸਕਦੇ ਹੋ। ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ YouTube ਚੈਨਲ ਨੂੰ SUBSCRIBE ਵੀ ਕਰ ਲਿਓ ਐਂਡ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਅਗਰ ਕੋਈ ਮੇਰੀ ਭੈਣ ਸਾਡੇ ਕੋਲੋਂ ਮਸ਼ੀਨ ਸਿੱਖਣਾ ਚਾਹੁੰਦੇ ਨੇ ਤਾਂ ਮਸ਼ੀਨ ਵੀ ਸਾਡੇ ਕੋਲੋਂ ਜਿਹੜਾ ਸਿੱਖ ਸਕਦੇ ਨੇ ਜੀ।
ਕੋਈ ਵੀ ਮਸ਼ੀਨ ਦੇ ਰਿਗਾਰਡਿੰਗ ਤੁਸੀਂ ਸਾਡੇ ਤੋਂ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ, ਫ੍ਰੀ ਆਫ ਕਾਸਟ ਸਾਡੇ ਨਾਲ ਜਿਹੜੀ ਗੱਲ ਤੁਸੀਂ ਕਾਲ 'ਤੇ ਕਰ ਸਕਦੇ ਹੋ ਜੀ। ਬੁਟੀਕ ਓਪਨ ਕਰਨ ਬਾਰੇ, ਕਾਸੇ ਦੇ ਰਿਗਾਰਡਿੰਗ ਕੋਈ ਵੀ ਗੱਲ ਕਰਨੀ ਹੈ, ਤੁਸੀਂ ਮੇਰੇ ਨੰਬਰ 'ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ WhatsApp message ਵੀ ਕਰ ਸਕਦੇ ਹੋ। ਸਾਡੇ ਤੋਂ ਕਿਸੇ ਵੀ ਟਾਈਪ ਦਾ ਵਰਕ, ਪੇਂਟ, ਕੁਛ ਵੀ ਜਿਹੜਾ ਕਰਵਾ ਸਕਦੇ ਹੋ। ਅਗਰ ਕੋਈ ਮੇਰੀ ਭੈਣ ਸਟਿਚਿੰਗ ਕਰਵਾ ਕੇ ਲੈਣਾ ਚਾਹੁੰਦੇ ਨੇ, ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਨੇ। ਅਗਰ ਕੋਈ ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਨੇ, ਸਾਡੇ ਕੋਲੋਂ ਸੂਟ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਨੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, YouTube channel ਨੂੰ SUBSCRIBE ਕਰ ਲੈਣਾ ਤਾਂ ਜੋ ਜਿਹੜੀ ਵੀ ਵੀਡੀਓ ਆਪਾਂ ਨਿਊ ਅਪਲੋਡ ਕਰਦੇ ਹਾਂ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਫੁੱਲ ਵੀਡੀਓ ਨੂੰ ਦੇਖਣ ਲਈ thank you dear.